ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਆਪਣੇ ਨਾਲ ਆ ਬਿੱਲਾ ਭੂੜਿਆਂ ਵਾਲਾ। ਸੋ ਅੱਜ ਆਏ ਅਸੀਂ ਜਲੰਧਰ ਹਵੇਲੀ ਤੇ ਕੁਝ ਬੈਠ ਕੇ ਖਾਵਾਂਗੇ ਪੀਵਾਂਗੇ ਤੇ ਨਾਲੇ ਇਹਦਾ ਟੂਰਨਾਮੈਂਟ ਹੈ। ਦੱਸ ਵੀ ਕਿੰਨੀ ਤਰੀਕ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਵੀ ਮਾਸਟਰ ਜੀ ਸਾਨੂੰ ਅੱਜ ਮਿਲੇ ਆ, ਮੇਰੇ ਬੜੇ ਬਹੁਤ ਪੁਰਾਣੇ ਮਿੱਤਰ ਆ, ਬਹੁਤ ਜ਼ਿਆਦਾ।
ਕੀ ਬਾਤ ਹੈ, ਧੰਨਵਾਦ।
ਤੇ ਅੱਜ ਮੈਂ ਸਵੇਰ ਸਵੇਰੇ ਇਹਨਾਂ ਨੂੰ ਯਾਦ ਕਰ ਰਿਹਾ ਸੀ। ਅਸੀਂ ਅੱਜ ਜਲੰਧਰ ਆਪਣੀ ਕਾਫੀ ਸਾਡੇ ਅਫਸਰ ਸਾਹਿਬਾਨ ਆ, ਮੇਰੇ ਭਰਾ ਹੈ ਰੋਹਿਤ ਰਿੰਕੂ ਜੀ, ਹਿੰਦੁਸਤਾਨ ਦਾ ਸਭ ਤੋਂ ਵੱਡਾ ਐਸਟ੍ਰੋਲੋਜਰ ਆ, ਤੇ ਅਸੀਂ ਉਹਨਾਂ ਨੂੰ ਅੱਜ ਇਨਵਾਈਟ ਕਰਕੇ ਆਏ ਕਬੱਡੀ ਕੱਪ ਵਾਸਤੇ। ਤੇ ਮੈਂ ਮਿਸ ਕਰ ਰਿਹਾ ਸੀ ਸਵੇਰੇ ਇਹਨਾਂ ਨੂੰ ਵੀ ਅੱਜ ਇਹਨਾਂ ਨੂੰ ਬੁਲਾਈਏ। ਦੇਖੋ, ਪ੍ਰਮਾਤਮਾ ਨੇ ਸਾਨੂੰ ਇੱਥੇ ਮਿਲਾਤਾ। 8 ਤਰੀਕ ਨੂੰ ਚਮਕੌਰ ਸਾਹਿਬ ਦੇ ਲਾਗੇ ਮੇਰਾ ਪਿੰਡ ਆ ਭੂਰੜੇ। 22 ਸਾਲ ਹੋ ਗਏ ਮੈਨੂੰ ਚਮਕੌਰ ਸਾਹਿਬ ਦੀ ਸੇਵਾ ਕਰਦਿਆਂ ਨੂੰ ਸਿਆਸਤ ਦੇ ਵਿੱਚ। ਤੇ ਅਸੀਂ 8 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਅੱਠਵਾਂ ਕਬੱਡੀ ਕੱਪ ਆ ਸਾਡਾ ਇਹ, ਜਿੱਥੇ ਕਿ ਸਿੱਪੀ ਗਿੱਲ ਦਾ ਖੁੱਲ੍ਹਾ ਅਖਾੜਾ ਹੋਣਾ ਹੈ। ਹੋਰ ਵੀ ਸਿੰਗਰ ਸਾਹਿਬ ਔਰ ਜਾਫਰ ਹੋ ਗਿਆ, ਬਹੁਤ ਮੇਰੇ ਭਰਾ ਜਿਹੜੇ ਮੈਨੂੰ ਬੜਾ ਪਿਆਰ ਕਰਦੇ ਆ, ਵੱਡੇ ਵੱਡੇ ਸਿੰਗਰ। ਕਾਫੀ ਸਿੰਗਰ ਤਾਂ ਐਸੇ ਆ ਵੀ ਜਿਹੜੇ ਮੰਨ ਲਾ ਵੀ ਵਰਲਡ ਲੈਵਲ ਦੇ ਵੱਡੇ ਸਿੰਗਰ, ਜਿਨ੍ਹਾਂ ਨੂੰ ਅੱਜ ਸਾਨੂੰ ਜਲੰਧਰ ਜਿਨ੍ਹਾਂ ਨੇ ਕਿਹਾ ਵੀ ਅਸੀਂ ਤੁਹਾਡੇ ਉੱਥੇ ਚਾਹੇ 10 ਮਿੰਟ ਲਈ ਵੀ ਆਈਏ। ਕਾਫੀ ਸਾਰਿਆਂ ਨਾਲ ਆਪਣਾ ਪਿਆਰ ਆ ਬੜਾ ਪੁਰਾਣਾ। 8 ਤਰੀਕ ਨੂੰ ਦਿਨ ਸ਼ਨੀਵਾਰ, 11ਵਾਂ ਮਹੀਨਾ, ਅੱਜ ਤੋਂ 10-12 ਦਿਨ ਰਹਿੰਦੇ ਆ। ਤੇ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਆਈਓ, ਆਜੋ, ਉੱਥੇ ਰੌਣਕਾਂ ਲਾਉਂਦੇ ਆ। ਤੇ ਕਬੱਡੀ ਦੀਆਂ ਟੀਮਾਂ, ਜਿੱਥੇ ਕਿ ਬਹੁਤ ਵੱਡੇ ਵੱਡੇ ਸਾਜੀ ਨੇ ਹੋ ਗਏ, ਕਾਫੀ ਵੱਡੇ ਵੱਡੇ ਕਬੱਡੀ ਦੇ ਚੰਗੇ ਮੱਲ ਆ ਰਹੇ ਆ।
ਵੀ ਚੰਗੇ ਮੱਲ ਆਉਣਗੇ। ਸਿੱਧੀ ਜਿਹੀ ਗੱਲ ਨਿਬੇੜਾਂ, ਕੋਈ ਰਾਜਨੀਤਿਕ ਪੋਸਟ ਨਹੀਂ ਇਹ, ਨਾ ਇਹ ਕਮਰਸ਼ੀਅਲ ਹੈ।
ਬਿਲਕੁਲ।
8 ਤਰੀਕ ਨੂੰ ਪਿੰਡ ਭੂੜੇ ਹੈ, ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਪਿੰਡ ਹੈ। ਮੈਂ ਵੀ ਉੱਥੇ ਹੋਊਂਗਾ।
ਤੇ ਅਸੀਂ ਸਾਰੇ ਆਪਾਂ ਕਬੱਡੀ ਕੱਪ ਦਾ ਨਾਮ ਵੀ ਅਸੀਂ ਯਾਰਾਂ ਮਿੱਤਰਾਂ ਦਾ ਕਬੱਡੀ ਕੱਪ ਰੱਖਿਆ ਹੈ।
ਕਿਆ ਬਾਤ ਹੈ!
ਕਿਉਂਕਿ ਉੱਥੇ ਕੋਈ ਪੋਲੀਟੀਕਲ ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਸਾਰੇ ਸਾਡੇ ਭਰਾ ਏ, ਗੁਰੂਆਂ ਦੀ ਨਗਰੀ 'ਚ ਅਸੀਂ ਰਹਿੰਦੇ ਆ, ਸ੍ਰੀ ਚਮਕੌਰ ਸਾਹਿਬ। ਉੱਥੋਂ ਬਹੁਤ ਕੁਝ ਮਿਲਿਆ ਸਾਨੂੰ। ਅਸੀਂ ਉੱਥੇ ਮੰਨ ਲਾ ਵੀ ਨਾਨ ਪੋਲੀਟੀਕਲ ਏ ਸਮਝ ਲਓ ਤੁਸੀਂ, ਮੈਂ ਵੈਸੇ ਪੋਲੀਟੀਕਲ ਬੰਦਾ ਹਾਂ। ਅਸੀਂ ਹਰ ਇੱਕ ਨੂੰ ਸੱਦਾ ਦਿੱਤਾ ਉੱਥੇ।
ਮੈਂ ਪੋਲੀਟੀਕਲ ਨਹੀਂ ਹੈਗਾ ਬਾਈ।
ਤੇ ਚਲੋ, ਇਹ ਸਾਡੇ ਬੜੇ ਭਰਾ ਏ ਸਾਰੇ ਹੀ। ਤੇ ਅਸੀਂ ਹਰ ਇੱਕ ਨੂੰ ਸੱਦਾ ਦਿੱਤਾ ਵੀ ਉੱਥੇ ਪਾਰਟੀ ਬਾਜੀ ਤੋਂ ਉੱਠ ਕੇ ਅਸੀਂ ਉੱਥੇ ਗਰੀਬ ਸਾਡੀਆਂ ਜਿਹੜੀਆਂ ਭੈਣਾਂ ਮੇਰੀਆਂ, ਜਿਨ੍ਹਾਂ ਨੂੰ ਸਕੂਲ 'ਚ ਮੈਂ ਤੁਰਦੇ ਦੇਖਦਾ ਵੀ ਬੈਗ ਲਈ, ਉਹਨਾਂ ਨੂੰ ਅਸੀਂ ਸਾਈਕਲ ਵੀ ਹਾਂਜੀ।
ਓਪਨ ਕਬੱਡੀ, ਓਪਨ? ਇੱਕ ਪਿੰਡ ਓਪਨ?
ਇੱਕ ਪਿੰਡ ਓਪਨ, ਤਿੰਨ ਖਿਲਾੜੀ ਬਾਹਰਲੇ।
ਤਿੰਨ ਖਿਲਾੜੀ ਬਾਹਰਲੇ ਆਉਣਗੇ ਤੇ ਦੱਬ ਕੇ ਧਮਾਲਾਂ ਪੈਣਗੀਆਂ। 8 ਤਰੀਕ ਪਿੰਡ ਭੂੜੇ, ਸ਼੍ਰੀ ਚਮਕੌਰ ਸਾਹਿਬ ਨਾਲ ਨੇੜੇ ਮੋਰਿੰਡਾ। ਸੋ ਤੁਹਾਡੇ ਮਾਸਟਰ ਜੀ ਹੋਣਗੇ ਉੱਥੇ, ਗੱਜ ਵੱਜ ਕੇ ਲਾਵਾਂਗੇ ਨਜ਼ਾਰੇ। ਸੋ ਇੱਥੇ ਤੁਹਾਨੂੰ ਮਿਲੂਗਾ ਬਿੱਲਾ।
Thank you.
ਤੁਹਾਨੂੰ ਅੱਜ ਅਨਾਉਂਸ ਕਰਤਾ। ਠੀਕ ਹੈ ਜੀ?
Thank you.
Okay.